ਕਿਵੇਂ ਲੱਗਦਾ ਆਪਣੇ ਟ੍ਰੈਫਿਕ ਦਾ ਕੀ ਹਾਲ ਹੈ toronto ਦੇ ਵਿੱਚ, ਬਰੈਂਪਟਨ ਦੇ ਵਿੱਚ?
ਭਾਜੀ, ਟ੍ਰੈਫਿਕ ਤਾਂ ਬਹੁਤ ਜ਼ਿਆਦਾ ਹੋ ਗਿਆ, ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ।
ਹੂੰ
ਬਰੈਂਪਟਨ ਦੀ ਗੱਲ ਕਰੀਏ, ਚਾਹੇ ਆਪਾਂ GTA ਦੀ ਗੱਲ ਕਰੀਏ, ਮਤਲਬ ਇੰਨਾ ਕੁ ਜ਼ਿਆਦਾ ਇਮੀਗ੍ਰੈਂਟ ਆ ਗਿਆ ਕਿ ਆਬਵੀਅਸਲੀ ਸਾਰੇ ਗੱਡੀਆਂ ਤਾਂ ਲੈਣਗੇ ਹੀ।
ਹੂੰ ਜੀ।
ਸੋ ਉਹਦੇ ਕਰਕੇ ਟ੍ਰੈਫਿਕ ਇਸ ਟਾਈਮ ਬਹੁਤ ਜ਼ਿਆਦਾ।
ਤੇ ਇਦਾਂ ਲੱਗਦਾ ਵੀ ਕਈ ਵਾਰੀ ਕਿਤੋਂ ਵੀ ਯੂ ਟਰਨ ਵੱਜ ਜਾਂਦਾ, ਲੋਕ ਮਾਰ ਲੈਂਦੇ ਆ।
ਥੋੜਾ ਜਿਹਾ ਭਾਜੀ ਆਪਾਂ ਪਿੱਛੋਂ ਮਾਈਂਡਸੈਟ ਲੈ ਕੇ ਆਏ ਹੋਏ ਆ ਨਾ, ਉਹ ਹਜੇ ਨਿਕਲਿਆ ਨਹੀਂ।
ਹੂੰ ਓਕੇ ਹੂੰ
ਰੈਸ਼ ਡਰਾਈਵਿੰਗ ਜਾਂ ਜਿਹੜਾ ਕਹਿੰਦੇ ਨਹੀਂ ਆਪਾਂ ਕਿਸੇ ਲਾਅ ਨੂੰ ਤੋੜਨਾ, ਉਸ ਪਤਾ ਨਹੀਂ ਆਪਣੀ ਕਮਿਊਨਿਟੀ ਸਵੈਗ ਸਮਝਦੀ ਹੈ ਕਿ ਇੱਕ ਸ਼ੇਖੀ ਮਾਰਦੇ ਆਪਾਂ, ਦਿਖਾਉਂਦੇ ਹਾਂ, ਸ਼ੇਖੀ ਸ਼ੇਖੀ ਦਿਖਾਉਂਦੇ ਹਾਂ, ਹੋਰ ਤਾਂ ਕੁਝ ਨਹੀਂ ਹੈਗਾ ਉਹਦੇ 'ਚ।
ਹੂੰ ਜੀ। ਸ਼ੇਖੀ ਮਾਰਦੇ ਆ ਬਸ।
ਜੇ ਉਹੀ ਪੁਲਿਸ ਵਾਲਾ ਖੜਾ ਹੋਵੇ ਫਿਰ ਕੋਈ ਨਹੀਂ ਮੁੜਦਾ।
ਡੱਗ ਫੋਰਡ ਨੇ ਵੀ ਕੈਮਰਿਆਂ ਦਾ ਕੀਤਾ ਵੀ ਕੈਮਰੇ ਲੋਕ ਬਹੁਤ ਦੁਖੀ ਨੇ, ਕਈਆਂ ਨੂੰ ਤਾਂ 5-5 6-600 ਡਾਲਰ ਦੀ ਵੀ ਟਿਕਟ ਆਈ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਵੀ ਲੋਕ ਔਖੇ ਆ ਕੈਮਰਿਆਂ ਤੋਂ ਵੀ ਕਿ ਕੈਮਰੇ ਬੰਦ ਹੋਣੇ ਚਾਹੀਦੇ ਆ, ਜਿਵੇਂ ਡੱਗ ਫੋਰਡ ਨੇ
ਦੇਖੋ, ਬੰਦ ਤਾਂ ਨਹੀਂ ਹੋਣੇ ਚਾਹੀਦੇ ਭਾਜੀ। ਉਹਦਾ ਜਿੱਦਾਂ ਹੁਣ ਰੀਸੈਂਟਲੀ ਡਗ ਫੋਰਡ ਨੇ ਇਹ ਕਿਹਾ ਕਿ ਕਿਸੇ ਨਾਲ ਧੱਕਾ ਨਾ ਕਰੋ।
ਧੱਕਾ।
ਸੋ ਉਹ ਇਹ ਹੈ ਕਿ ਸਿਟੀ ਨੂੰ ਨੇ ਇਹਨਾਂ ਨੂੰ ਚੇਂਜ ਕਰਨਾ ਪੈਣਾ, ਬਟ ਹਾਂ, ਕੈਮਰੇ ਹਟਾਉਣਾ ਤਾਂ ਵਧੀਆ ਕੋਈ ਗੱਲ ਹੀ ਨਹੀਂ, ਕਿਉਂਕਿ ਜਿੰਨੇ ਕੈਮਰੇ ਜ਼ਿਆਦਾ ਰਹਿਣਗੇ ਲੋਕੀ ਡਰ ਕੇ ਚਲਾਉਣਗੇ।
ਹੂੰ
ਉਹ ਕਹਿੰਦੇ ਆ ਕਿ ਕਿਸੇ ਨੂੰ ਤੁਸੀਂ ਪਹਿਲਾਂ ਅਵੇਅਰ ਕਰਨਾ ਕਿ ਅੱਗੇ ਕੈਮਰਾ ਹੈ, ਤੁਸੀਂ ਹਿਡਨ ਕੈਮਰੇ ਨਹੀਂ ਲਗਾ ਸਕਦੇ।
ਓਕੇ
ਪ੍ਰੋਪਰ ਵੱਡੇ ਬੋਰਡ ਹੋਣੇ ਚਾਹੀਦੇ ਕਿ ਅੱਗੇ ਕੈਮਰਾ ਆ ਰਿਹਾ ਹੈ।
ਹੂੰ ਜਿਵੇਂ ਹੁਣ ਕਈ ਸਕੂਲ ਜੂਨ ਦੇ ਵਿੱਚ ਵੀ ਲੱਗੇ ਹੋਏ ਆ, ਪਰ ਵੀਕਐਂਡ ਤੇ ਸਕੂਲ ਬੰਦ ਨੇ, ਸੈਟਰਡੇ ਸੰਡੇ ਜਾਂ ਲੌਂਗ ਵੀਕਐਂਡ ਆ ਗਿਆ ਉਦੋਂ ਬੰਦ, ਤੇ ਟਿਕਟਾਂ ਉਦੋਂ ਵੀ 50 ਤੋਂ ਓਵਰ ਮਿਲ ਜਾਂਦੀਆਂ ਉੱਥੇ ਜੇ 60 ਦੀ ਸਪੀਡ ਆ।
ਹਾਂਜੀ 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 ਹਾਂਜੀ। ਉਹ ਭਾਜੀ ਇਦਾਂ ਹੁੰਦਾ ਨਾ, ਬੇਸਿਕਲੀ ਲਾਅ ਇਹ ਹੈ ਕਿ ਜੇ ਕੋਈ ਬੋਰਡ ਨਹੀਂ ਲੱਗਾ ਤਾਂ 50 ਦੀ ਸਪੀਡ, ਤੇ ਜੇ ਬੋਰਡ ਲੱਗਾ ਹੈ, follow the speed limit.
ਹਾਂ, Speed limit.
School zone 40 zone ਹੈ when the school is on.
ਹੂੰ ਹੂੰ
ਜਦੋਂ ਸਕੂਲ ਨਹੀਂ ਹੈਗਾ, ਛੁੱਟੀ ਆ, ਉਦੋਂ 50 ਦੀ ਜ਼ੋਨ ਹੈ।
ਹੂੰ
ਇਹੀ ਪੰਗਾ ਪਿਆ ਸੀ, ਇਹੀ ਲੋਕਾਂ ਦੀ ਲੜਾਈ ਸੀ ਕਿ ਤੁਸੀਂ ਸਾਨੂੰ ਵੀਕਐਂਡ ਤੇ ਵੀ ਉਹ ਟਿਕਟਾਂ ਦਿੱਤੀਆਂ ਜਿਹੜੀਆਂ ਅਸੀਂ 50 51 ਤੇ ਆ, ਤੁਸੀਂ ਸਾਨੂੰ ਟਿਕਟਾਂ ਭੇਜੀ। ਉਹ ਨਾ ਬਹੁਤ ਚੀਜ਼ਾਂ ਤੇ ਬਦਨਾਮੀ ਹੋਈ ਆ, ਕੈਮਰੇ ਲੱਗੇ, ਜਿੱਦਾਂ ਤੁਹਾਨੂੰ ਪਤਾ ਇੱਕ ਬਹੁਤ ਕਿੱਸਾ ਹੋਇਆ ਸੀ ਕਿ ਆਪਣੇ ਲੋਕ ਮਤਲਬ ਵਸਾਗਾ ਬੀਚ ਤੇ ਗਏ ਤਾਂ ਬਾਹਰ ਹੀ ਬਹਿਣ ਲੱਗ ਪਏ, ਮਤਲਬ 2 ਨੰਬਰ 1 ਨੰਬਰ ਸਭ ਬਾਹਰ ਹੀ ਸ਼ਰੇਆਮ ਹੋਣ ਲੱਗ ਪਏ, ਉਹਦੀ ਵੀਡੀਓਜ਼ ਬਣ ਗਈਆਂ।
ਹੂੰ ਹੂੰ ਹੂੰ
ਸੋ ਉਹ ਚੀਜ਼ ਥੋੜੀ ਜਿਹੀ ਹੈਗੀ ਹੈ, ਜੇ ਤੁਹਾਨੂੰ ਪਤਾ ਜੇ ਉਹ ਜਗ੍ਹਾ ਇੱਕ ਕਲੀਨ ਆ, ਇੱਕ ਸਿਸਟਮ ਬਣਿਆ ਹੋਇਆ ਕਿਸੇ ਕੰਟਰੀ ਦਾ, ਤੁਸੀਂ ਦੇਖ ਰਹੇ ਕਿ ਮੈਂ ਅਲੱਗ ਚੀਜ਼ ਕਰ ਰਿਹਾ, ਕਿਉਂ ਕਰ ਰਿਹਾ?
ਜੀ। ਹੂੰ ਕਿਉਂ ਕਰ ਰਹੇ?
ਉਸ ਚੀਜ਼ ਨੂੰ ਫੋਲੋ ਕਰੋ। ਜੇ ਕਿਸੇ ਨਵੀਂ ਕੰਟਰੀ ਚ ਆਏ ਆ ਨਾ, ਅਸੀਂ ਆਪਣਾ ਕਹਿ ਲਓ ਕਿ ਬੁਰਾ ਪਾਰਟ ਉਧਰੋਂ ਲੈ ਕੇ ਨਾ ਆਈਏ, ਜਿਹਨਾਂ ਇਹਨਾਂ ਨੇ ਚੰਗਿਆਈਆਂ ਉਹ ਅਸੀਂ ਅਪਣਾ ਲਈਏ, ਆਪਣੀਆਂ ਬੁਰਾਈਆਂ ਪਿੱਛੇ ਛੱਡ ਆਈਏ।
ਹੂੰ ਜੀ। ਹੂੰ ਉਦੋਂ
ਉਦੋਂ ਹੀ ਭਾਜੀ ਹੇਟ ਵੱਧਦੀ ਹੈ, ਜਦੋਂ ਅਸੀਂ ਇਹਨਾਂ ਤੋਂ ਅਗੇਂਸਟ ਆਪਣਾ ਗੰਦ ਜਦੋਂ ਲਿਆ ਕੇ ਆਉਂਦੇ ਹਾਂ ਨਾ, ਹੇਟ ਉਦੋਂ ਵੱਧਦੀ ਹੈ।
ਜੀ। ਸਤਿ ਸ੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਧਾਲੀਵਾਲ, Lok Umeed ਚੈਨਲ ਤੋਂ। ਅਸੀਂ ਸਮੇਂ-ਸਮੇਂ ਤੇ ਗੈਸਟ ਆਉਂਦੇ ਰਹਿੰਦੇ ਆ ਸਾਡੇ ਸਟੂਡੀਓ ਦੇ ਵਿੱਚ। ਅੱਜ ਸਟੂਡੀਓ ਦੇ ਵਿੱਚ ਆਏ ਨੇ ਬਾਈ ਕਮਲ ਜੀ, ਕਮਲ ਬੈਂਸ। ਕਰਦੇ ਆ ਇਹਨਾਂ ਨਾਲ ਗੱਲਬਾਤ ਸਿਟੀ ਬਾਰੇ ਕਿ ਲੋਕ ਕਿਵੇਂ ਰਹਿ ਰਹੇ ਨੇ ਤੇ ਕੀ ਕਰ ਰਹੇ ਨੇ। ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਬਹੁਤ ਵਧੀਆ ਭਾਜੀ, ਬਸ ਬਹੁਤ ਵਧੀਆ, ਵਾਹਿਗੁਰੂ ਦੀ ਮਿਹਰ ਹੈ ਜੀ।
ਕਿਵੇਂ ਚੱਲਦਾ ਕੰਮ ਕਾਰ ਜੀ?
ਤੇ thank you for calling me on the show.
ਠੀਕ ਠਾਕ। Thank you so much ਤੁਹਾਡੇ ਆਉਣ ਲਈ, ਤੁਸੀਂ ਸਮਾਂ ਕੱਢਿਆ।
ਹਾਂਜੀ,
ਤੇ ਕਿਵੇਂ ਲੱਗਦਾ ਆਪਣੇ ਟ੍ਰੈਫਿਕ ਦਾ ਕੀ ਹਾਲ ਹੈ toronto ਦੇ ਵਿੱਚ, ਬਰੈਂਪਟਨ ਦੇ ਵਿੱਚ?
ਭਾਜੀ, ਟ੍ਰੈਫਿਕ ਤਾਂ ਬਹੁਤ ਜ਼ਿਆਦਾ ਹੋ ਗਿਆ, ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ।
ਹੂੰ
ਬਰੈਂਪਟਨ ਦੀ ਗੱਲ ਕਰੀਏ, ਚਾਹੇ ਆਪਾਂ GTA ਦੀ ਗੱਲ ਕਰੀਏ, ਮਤਲਬ ਇੰਨਾ ਕੁ ਜ਼ਿਆਦਾ ਇਮੀਗ੍ਰੈਂਟ ਆ ਗਿਆ ਕਿ ਆਬਵੀਅਸਲੀ ਸਾਰੇ ਗੱਡੀਆਂ ਤਾਂ ਲੈਣਗੇ ਹੀ।
ਹੂੰ ਜੀ।
ਸੋ ਉਹਦੇ ਕਰਕੇ ਟ੍ਰੈਫਿਕ ਇਸ ਟਾਈਮ ਬਹੁਤ ਜ਼ਿਆਦਾ। ਹਾਂਜੀ।
ਪਰ ਇੱਥੇ ਇਦਾਂ ਲੱਗਦਾ ਵੀ ਕਈ ਵਾਰੀ ਕਿਤੋਂ ਵੀ ਯੂ ਟਰਨ ਵੱਜ ਜਾਂਦਾ, ਲੋਕ ਮਾਰ ਲੈਂਦੇ ਆ, ਕਿਸੇ ਵੀ ਇੰਟਰਸੈਕਸ਼ਨ ਤੋਂ ਦੇਖਦੇ ਨਹੀਂ, ਜਿੱਥੋਂ ਈਵਨ ਲੈਫਟ ਜਾਣ ਨੂੰ ਰਾਹ ਵੀ ਨਹੀਂ ਹੁੰਦਾ ਉੱਥੋਂ ਹੀ ਮਾਰ ਦਿੰਦੇ ਲੋਕ।
ਉਹ ਥੋੜਾ ਜਿਹਾ ਭਾਜੀ ਆਪਾਂ ਪਿੱਛੋਂ ਮਾਈਂਡਸੈਟ ਲੈ ਕੇ ਆਏ ਹੋਏ ਆ ਨਾ, ਉਹ ਹਜੇ ਨਿਕਲਿਆ ਨਹੀਂ।
ਓਕੇ।
ਨਹੀਂ ਤਾਂ ਆਪਾਂ ਦੇਖੀਏ ਕਿ ਹੋਰ ਕਿਤੇ ਕਮਿਊਨਿਟੀ ਜਾ ਕੇ ਦੇਖੀਏ, ਉਹ ਕਦੀ ਇਦਾਂ ਦੀ ਡਰਾਈਵਿੰਗ ਨਹੀਂ ਕਰਦੇ। ਰੈਸ਼ ਡਰਾਈਵਿੰਗ ਜਾਂ ਜਿਹੜਾ ਕਹਿੰਦੇ ਨਹੀਂ ਆਪਾਂ ਕਿਸੇ ਲਾਅ ਨੂੰ ਤੋੜਨਾ, ਉਸ ਪਤਾ ਨਹੀਂ ਆਪਣੀ ਕਮਿਊਨਿਟੀ ਸਵੈਗ ਸਮਝਦੀ ਹੈ ਕਿ ਇੱਕ ਸ਼ੇਖੀ ਮਾਰਦੇ ਆ, ਆਪਾਂ ਦਿਖਾਉਂਦੇ ਹਾਂ, ਸ਼ੇਖੀ ਸ਼ੇਖੀ ਦਿਖਾਉਂਦੇ ਹਾਂ, ਹੋਰ ਤਾਂ ਕੁਝ ਨਹੀਂ ਹੈਗਾ ਉਹਦੇ 'ਚ।
ਜੀ, ਸ਼ੇਖੀ ਮਾਰਦੇ ਆ ਬਸ।
ਜੇ ਉਹੀ ਪੁਲਿਸ ਵਾਲਾ ਖੜਾ ਹੋਵੇ ਫਿਰ ਕੋਈ ਨਹੀਂ ਮੁੜਦਾ, ਜਾਂ ਤਾਂ ਉਦੋਂ ਮੁੜ ਕੇ ਦਿਖਾਵੇ ਕੋਈ।
ਫਿਰ ਨਹੀਂ ਮੁੜਦਾ। ਹੂੰ
ਸੋ ਉਹ ਚੀਜ਼ ਹੈਗੀ ਆ, ਥੋੜਾ ਜਿਹਾ ਆਪਣੀ ਕਮਿਊਨਿਟੀ ਦੇ ਅੰਦਰ ਹੀ ਐਸੀ ਚੀਜ਼ ਆ ਜਿਹੜੀ ਉਹਨਾਂ ਨੂੰ ਰੋਕਣੀ ਚਾਹੀਦੀ ਹੈ ਕਿ ਇਨਸਾਨ ਆਪਣੇ ਆਪ ਨੂੰ ਖੁਦ ਹੀ ਚੇਂਜ ਕਰ ਸਕਦਾ, ਕਿਸੇ ਨੇ ਨਹੀਂ ਕਰਨਾ।
ਹੂੰ ਕਿਸੇ ਨੇ ਨਹੀਂ ਕਰਨਾ, ਨਾ ਕਿਸੇ ਦੇ ਕਹੇ ਤੋਂ ਕੋਈ ਚੇਂਜ ਹੁੰਦਾ, ਹਨਾ?
ਹਾਂਜੀ। ਹਾਂਜੀ, ਬਿਲਕੁਲ ਭਾਈ। ਹਾਂਜੀ।
ਤੇ ਅੱਛਾ, ਜਿਹੜੇ ਹੁਣ ਇਹ ਆਪਣੇ ਡੱਗ ਫੋਰਡ ਨੇ ਵੀ ਕੈਮਰਿਆਂ ਦਾ ਕੀਤਾ ਵੀ ਕੈਮਰੇ ਲੋਕ ਬਹੁਤ ਦੁਖੀ ਨੇ, ਕਈਆਂ ਨੂੰ ਤਾਂ 5-5 6-600 ਡਾਲਰ ਦੀ ਵੀ ਟਿਕਟ ਆਈ ਆ, ਹਨਾ?
ਹਾਂਜੀ। ਹਾਂਜੀ। ਹਾਂਜੀ।
ਉਹ ਤੋਂ ਵੀ ਲੋਕ ਔਖੇ ਆ ਕੈਮਰਿਆਂ ਤੋਂ ਵੀ ਕਿ ਕੈਮਰੇ ਬੰਦ ਹੋਣੇ ਚਾਹੀਦੇ ਆ, ਜਿਵੇਂ ਡੱਗ ਫੋਰਡ ਨੇ ਵੀ ਬਿਆਨ ਦਿੱਤਾ ਹੁਣ।
ਦੇਖੋ, ਬੰਦ ਤਾਂ ਨਹੀਂ ਹੋਣੇ ਚਾਹੀਦੇ ਭਾਜੀ। ਉਹਦਾ ਜਿੱਦਾਂ ਹੁਣ ਰੀਸੈਂਟਲੀ ਡਗ ਫੋਰਡ ਨੇ ਇਹ ਕਿਹਾ ਕਿ ਕਿਸੇ ਨਾਲ ਧੱਕਾ ਨਾ ਕਰੋ।
ਧੱਕਾ।
ਸੋ ਉਹ ਇਹ ਹੈ ਕਿ ਸਿਟੀ ਨੂੰ ਉਹਨੇ ਇਹ ਕਿਹਾ ਕਿ ਆਪਣਾ ਸਿਸਟਮ ਬਣਾਓ, ਕਿਸ ਹਿਸਾਬ ਨਾਲ ਤੁਸੀਂ ਫਾਈਨ ਕਰਨਾ, ਉਹਦਾ ਇੱਕ ਪੂਰਾ ਸਿਸਟਮ ਇਹ ਬਣਾਓ ਕਿ ਪਹਿਲਾਂ ਵਾਰਨਿੰਗ ਦੇਣੀ।
ਹੂੰ ਹੂੰ
ਹੁਣ ਮੰਨ ਰਹੇ ਸਿਟੀ ਵਾਲੇ ਕਿ ਅਸੀਂ ਵਾਰਨਿੰਗ ਦੇਵਾਂਗੇ, ਫਿਰ ਅਸੀਂ ਉਹਦਾ ਫਾਈਨ ਦਾ ਥ੍ਰੈਸ਼ਹੋਲਡ ਵਧਾਵਾਂਗੇ।
ਓਕੇ।
ਸੋ ਸਾਰਾ ਕਰ ਰਹੇ ਆ ਉਹ, ਮਤਲਬ ਇਹਨਾਂ ਨੂੰ ਚੇਂਜ ਕਰਨਾ ਪੈਣਾ।
ਹੂੰ
ਬਟ ਹਾਂ, ਕੈਮਰੇ ਹਟਾਉਣਾ ਤਾਂ ਵਧੀਆ ਕੋਈ ਗੱਲ ਹੀ ਨਹੀਂ, ਕਿਉਂਕਿ ਜਿੰਨੇ ਕੈਮਰੇ ਜ਼ਿਆਦਾ ਰਹਿਣਗੇ ਲੋਕੀ ਡਰ ਕੇ ਚਲਾਉਣਗੇ।
ਹੂੰ ਅੱਛਾ, ਹੁਣ ਤਾਂ ਇਹ ਵੀ ਹੋ ਗਿਆ ਵੀ ਲੋਕਾਂ ਨੂੰ ਆਲਮੋਸਟ ਪਤਾ ਲੱਗ ਗਿਆ ਵੀ ਕਿੱਥੇ ਕਿੱਥੇ ਹੈਗੇ ਕੈਮਰੇ।
ਹਾਂਜੀ, ਇਹ ਨਾ ਇੱਕ ਲਾਅ ਹੁੰਦਾ ਹਰ ਸਿਟੀ, ਹਰ ਈਵਨ America ਜਾਓ ਚਾਹੇ Canada ਜਾਂ ਕਿਤੇ ਹੋਰ ਵੀ, ਉਹ ਕਹਿੰਦੇ ਆ ਕਿ ਕਿਸੇ ਨੂੰ ਤੁਸੀਂ ਪਹਿਲਾਂ ਅਵੇਅਰ ਕਰਨਾ ਕਿ ਅੱਗੇ ਕੈਮਰਾ ਹੈ, ਤੁਸੀਂ ਹਿਡਨ ਕੈਮਰੇ ਨਹੀਂ ਲਗਾ ਸਕਦੇ।
ਓਕੇ।
ਪ੍ਰੋਪਰ ਵੱਡੇ ਬੋਰਡ ਹੋਣੇ ਚਾਹੀਦੇ ਕਿ ਅੱਗੇ ਕੈਮਰਾ ਆ ਰਿਹਾ ਹੈ।
ਹੂੰ
ਫਿਰ ਤੁਸੀਂ ਉਹਦੇ ਵਿੱਚ ਲੋਕੀ ਫੇਰ ਵੀ ਨਹੀਂ ਹਟਦੇ, ਫਿਰ ਉਹ ਟਿਕਟ ਉਹਨਾਂ ਨੂੰ ਆਉਣੀ ਚਾਹੀਦੀ ਹੈ।
ਹੂੰ
ਸੋ ਹਰ ਚੀਜ਼ ਦਾ ਇੱਕ ਸਿਸਟਮ, ਉਹਨੂੰ ਫੋਲੋ ਕਰਨਾ ਚਾਹੀਦਾ। ਹਾਂਜੀ।
ਜ਼ਰੂਰ ਉਹਨੂੰ, ਹਾਂ, ਉਹਨਾਂ ਨੂੰ ਫਾਲੋ ਕਰੋ ਜ਼ਰੂਰ।
ਹਾਂਜੀ।
ਅੱਛਾ, ਜਿਵੇਂ ਹੁਣ ਕਈ ਸਕੂਲ ਜੂਨ ਦੇ ਵਿੱਚ ਵੀ ਲੱਗੇ ਹੋਏ ਆ, ਪਰ ਵੀਕਐਂਡ ਤੇ ਸਕੂਲ ਬੰਦ ਨੇ, ਸੈਟਰਡੇ ਸੰਡੇ ਜਾਂ ਲੌਂਗ ਵੀਕਐਂਡ ਆ ਗਿਆ ਉਦੋਂ ਬੰਦ ਨੇ, ਤੇ ਟਿਕਟਾਂ ਉਦੋਂ ਵੀ 50 ਤੋਂ ਓਵਰ ਮਿਲ ਜਾਂਦੀਆਂ ਉੱਥੇ ਜੇ 60 ਦੀ ਸਪੀਡ ਆ ਉੱਥੇ।
ਹਾਂਜੀ। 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 ਉਹ ਭਾਜੀ ਇਦਾਂ ਹੁੰਦਾ ਨਾ, ਬੇਸਿਕਲੀ ਲਾਅ ਇਹ ਹੈ ਕਿ ਜੇ ਕੋਈ ਬੋਰਡ ਨਹੀਂ ਲੱਗਾ ਤਾਂ 50 ਦੀ ਸਪੀਡ, ਤੇ ਜੇ ਬੋਰਡ ਲੱਗਾ ਹੈ, follow the speed limit.
ਹਾਂ, Speed limit.
School zone 40 zone ਹੈ when the school is on.
ਹੂੰ ਹੂੰ
ਜਦੋਂ ਸਕੂਲ ਨਹੀਂ ਹੈਗਾ, ਛੁੱਟੀ ਆ, ਉਦੋਂ 50 ਦੀ ਜ਼ੋਨ ਹੈ।
ਹੂੰ
ਇਹੀ ਪੰਗਾ ਪਿਆ ਸੀ, ਇਹੀ ਲੋਕਾਂ ਦੀ ਲੜਾਈ ਸੀ ਕਿ ਤੁਸੀਂ ਸਾਨੂੰ ਵੀਕਐਂਡ ਤੇ ਵੀ ਉਹ ਟਿਕਟਾਂ ਦਿੱਤੀਆਂ ਜਿਹੜੀਆਂ ਅਸੀਂ 50 51 ਤੇ ਆ, ਤੁਸੀਂ ਸਾਨੂੰ ਟਿਕਟਾਂ ਭੇਜੀਆਂ।
ਹੂੰ
ਉਹ ਤਾਂ ਅਕੋਰਡਿੰਗ ਟੂ ਲਾਅ ਜਾ ਰਹੇ ਸੀ।
ਜੀ,
ਸੋ ਉਹ ਥੋੜਾ ਜਿਹਾ ਧੱਕਾ ਉਹਨਾਂ ਨੂੰ ਲੱਗਾ, ਉਹਦੇ ਕਰਕੇ ਰੌਲਾ ਜ਼ਿਆਦਾ ਪਿਆ।
ਉਹਦੇ ਕਰਕੇ ਰੌਲਾ ਜ਼ਿਆਦਾ ਪਿਆ ਹਨ।
ਹਾਂਜੀ। ਹਾਂਜੀ।
ਅੱਛਾ, ਇੱਕ ਜਿਹੜੇ ਹੁਣ ਕਈ ਲੋਕ ਆਪਣਾ ਨੇ ਇਹ ਵੀ ਆ ਵੀ ਆਪਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਆਪਾਂ ਜੇ ਕਿਤੇ ਸਮਾਨ ਵੀ ਜਿਵੇਂ ਹੁਣ ਬਾਕਸੇ ਲਾਏ ਹੋਏ ਆ ਵੀ ਇੱਥੇ ਪੁਰਾਣੇ ਕੱਪੜੇ ਪਾ ਕੇ ਜਾਓ, ਉੱਥੇ ਲੋਕ ਸੋਫੇ ਵੀ ਸਿੱਟੇ ਆਉਂਦੇ ਆ, ਘਰ ਦਾ ਹੋਰ ਸਮਾਨ ਵੀ ਸਿੱਟੇ ਆਉਂਦੇ ਆ, ਉਹ ਟੂ ਹਾਰਡ, ਬਹੁਤ ਹਾਰਡ ਲੱਗਦਾ, ਬਹੁਤ ਬੈਡ ਆ ਨਾ।
ਹਾਂਜੀ। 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 ਐਕਚੁਅਲੀ ਭਾਈ ਦਿੱਕਤ ਇਹ ਹੈ ਕਿ ਜਦੋਂ ਆਪਾਂ ਗੱਲ ਕਰਦੇ ਡੋਨੇਸ਼ਨ, ਸਾਨੂੰ ਲੱਗਦਾ ਆਪਾਂ ਹਰ ਚੀਜ਼ ਡੋਨੇਟ ਕਰ ਸਕਦੇ ਹਾਂ ਇੱਕੋ ਜਗ੍ਹਾ ਤੇ।
ਇੱਕੋ ਜਗ੍ਹਾ।
ਪ੍ਰੋਪਰ ਉਹ ਉੱਤੇ ਲਿਖਿਆ ਓਨਲੀ ਕਲੋਥਸ।
ਜੀ।
ਸੋ ਉੱਥੇ ਸਿਰਫ ਕੱਪੜੇ ਡੋਨੇਟ ਹੁੰਦੇ ਆ, ਉਹ ਵੀ ਬਕਸੇ ਦੇ ਅੰਦਰ ਦੇਣੇ ਤੁਸੀਂ। ਜਦੋਂ ਤੁਸੀਂ ਲਿਫਾਫੇ ਬਾਹਰ ਰੱਖੇ ਤਾਂ ਗਿੱਲੇ ਹੋ ਜਾਂਦੇ ਮੀਂਹ 'ਚ, ਉਹ ਤਾਂ ਕਿਸੇ ਯੂਜ਼ ਨਹੀਂ ਆਉਂਦੇ।
ਗਿੱਲੇ, ਹਾਂ।
ਐਂਡ ਆਪਣੇ ਲੋਕ ਕੀ ਕਰਦੇ ਆ ਕਿ ਗਾਰਬੇਜ ਵੀ ਸਿੱਟ ਜਾਂਦੇ ਉੱਥੇ। ਥੋੜਾ ਜਿਹਾ ਮਤਲਬ ਕਹਿਣਾ ਔਡ ਲੱਗੂਗਾ ਕਿ ਸਾਡੇ ਲੋਕ ਥੋੜੇ ਅਨਸਿਵਲਾਈਜ਼ਡ ਹੈਗੇ ਹਜੇ, ਜਿਹੜੇ ਪਤਾ ਨਹੀਂ ਸਿਵਲਾਈਜ਼ਡ ਹੋਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਕਿ ਸਾਫ਼ ਸਫਾਈ ਰੱਖੀਏ, ਇੱਕ ਲਾਅ ਵਧੀਆ ਬਣਾ ਕੇ ਰੱਖੀਏ, ਸਿਸਟਮ ਬਣਾ ਕੇ ਰੱਖੀਏ। ਜੇ ਆਪਾਂ ਦੇਖੀਏ ਕਿ ਹੁਣ ਜੇ ਗਾਰਬੇਜ ਦੀ ਗੱਲ ਤੁਸੀਂ ਮਤਲਬ ਆਪਣੇ ਆਪ ਕੀਤੀ ਕਿ ਲੋਕੀ ਉੱਥੇ ਸੋਫੇ ਜਾਂ ਗਾਰਬੇਜ ਵੀ ਸਿੱਟ ਜਾਂਦੇ ਨਾ, ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਲੋਕਾਂ ਨੂੰ ਅਵੇਅਰਨੈਸ ਹੈ ਨਹੀਂ। ਅਵੇਅਰਨੈਸ ਇਹ ਹੈ ਨਹੀਂ ਕਿ ਜੇ ਤੁਹਾਡੇ ਘਰ ਕੋਈ ਵੱਡਾ ਗਾਰਬੇਜ ਦਾ ਕੋਈ ਸੋਫਾ ਪਿਆ ਜਿਹੜਾ ਤੁਸੀਂ ਮਤਲਬ ਡੰਪ ਕਰਨਾ ਹੈ ਜਾਂ ਕੋਈ ਰੀਸਾਈਕਲ ਪਿਆ ਹੈ, ਸਿਟੀ ਨੇ ਨਾ ਪ੍ਰੋਪਰ ਡੰਪ ਯਾਰਡ ਬਣਾਏ ਹੁੰਦੇ ਆ। ਜਿੱਦਾਂ ਇੱਕ ਹਰਨਟੈਰੀਓ ਐਂਡ ਸੈਂਡਲਵੁੱਡ ਦੇ ਕੋਲ ਆ।
ਹਾਂਜੀ, ਫਿਸ਼ਰਮੈਨ ਤੇ।
ਹਾਂਜੀ, ਫਿਰ ਉਸ ਤੋਂ ਬਾਅਦ ਆਪਣਾ ਜਦੋਂ ਆਪਾਂ ਮਿਸੀਸਾਗਾ ਜਾਂਦੇ ਆ, ਉੱਥੇ ਹੈਗਾ ਆ।
ਜੀ।
ਮਤਲਬ ਕਾਫੀ ਹੈਗੇ ਨੇ ਪੁਆਇੰਟ ਜਿੱਥੇ ਤੁਸੀਂ ਜਾਓ, ਉੱਥੇ ਤੁਸੀਂ ਜਿਹੜੀ ਮਰਜ਼ੀ ਚੀਜ਼ ਡੰਪ ਕਰਦੇ ਹੋ, they charge only 5, 7 dollar, 10 dollar.
ਜੀ।
ਤੁਸੀਂ ਵੱਡੇ ਤੋਂ ਵੱਡੀ ਚੀਜ਼, ਗਾਰਬੇਜ ਹੋਵੇ, ਫੂਡ ਗਾਰਬੇਜ ਹੋਵੇ, ਰੀਸਾਈਕਲ ਹੋਵੇ, ਬੈਟਰੀਜ਼ ਹੋਣ, ਰੇਡੀਓ ਐਕਟਿਵ ਕੁਝ ਵੀ, ਮਤਲਬ ਜੋ ਵੀ ਚੀਜ਼ਾਂ ਨੇ, ਉਹ ਸਾਰਾ ਉੱਥੇ ਹੈਜ਼ਰਡਸ ਉੱਥੇ ਸਿੱਟ ਸਕਦੇ ਆ। ਉਹ ਚੀਜ਼ਾਂ ਬਣੀਆਂ ਹੋਈਆਂ ਨੇ।
ਬਣੀਆਂ ਹੋਈਆਂ।
ਸੋ ਰੈਦਰ ਦੈਨ ਤੁਸੀਂ ਇਹ ਲੱਭੋ ਕਿ ਮੈਂ ਜਾ ਕੇ ਵਾਲਮਾਰਟ ਵਾਲੇ ਬਿਨ ਚ ਸਿੱਟਿਆ ਵਾ ਰਾਤ ਨੂੰ 10 ਬੈਗ ਆਪਣੇ, ਉਹਦੀ ਲੋੜ ਹੀ ਨਹੀਂ, ਸਫਾਈ ਆਪੇ ਰਹੇਗੀ, ਉਹ ਤਾਂ ਲੋਕਾਂ ਨੇ ਕਰਨਾ।
ਜੀ। ਅੱਛਾ, ਫਿਰ ਇਹ ਵੀ ਆ ਵੀ ਜੇ ਹੁਣ ਆਪਾਂ ਸਿੱਟਣ ਜਾਂਦੇ ਆ, ਆਪਣੀ ਕਮਿਊਨਿਟੀ ਦੀ ਪਛਾਣ ਅੱਡ ਜਾਂਦੀ ਆ, ਹੁਣ ਥਾਂ ਥਾਂ ਕੈਮਰੇ ਲੱਗੇ ਹੋਏ ਆ, ਫਿਰ ਬਦਨਾਮੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਦੇਖੋ ਨਾ, ਬਹੁਤ ਚੀਜ਼ਾਂ ਦੀ ਬਦਨਾਮੀ ਹੋਈ ਆ, ਕੈਮਰੇ ਲੱਗੇ, ਜਿੱਦਾਂ ਤੁਹਾਨੂੰ ਪਤਾ ਇੱਕ ਬਹੁਤ ਕਿੱਸਾ ਹੋਇਆ ਸੀ ਕਿ ਆਪਣੇ ਲੋਕ ਮਤਲਬ ਵਸਾਗਾ ਬੀਚ ਤੇ ਗਏ ਤਾਂ ਬਾਹਰ ਹੀ ਬਹਿਣ ਲੱਗ ਪਏ, ਮਤਲਬ 2 ਨੰਬਰ 1 ਨੰਬਰ ਸਭ ਬਾਹਰ ਹੀ ਸ਼ਰੇਆਮ ਹੋਣ ਲੱਗ ਪਏ, ਉਹਨਾਂ ਦੀ ਵੀਡੀਓਜ਼ ਬਣ ਗਈਆਂ।
ਹੂੰ ਹੂੰ ਹੂੰ
ਸੋ ਉਹ ਚੀਜ਼ ਥੋੜੀ ਜਿਹੀ ਹੈਗੀ ਹੈ, ਜੇ ਤੁਹਾਨੂੰ ਪਤਾ ਜੇ ਉਹ ਜਗ੍ਹਾ ਇੱਕ ਕਲੀਨ ਆ, ਇੱਕ ਸਿਸਟਮ ਬਣਿਆ ਹੋਇਆ ਕਿਸੇ ਕੰਟਰੀ ਦਾ, ਤੁਸੀਂ ਦੇਖ ਰਹੇ ਕਿ ਮੈਂ ਅਲੱਗ ਚੀਜ਼ ਕਰ ਰਿਹਾ, ਕਿਉਂ ਕਰ ਰਿਹਾ?
ਜੀ। ਕਿਉਂ ਕਰ ਰਹੇ?
ਉਸ ਚੀਜ਼ ਨੂੰ ਫੋਲੋ ਕਰੋ। ਜੇ ਕਿਸੇ ਨਵੀਂ ਕੰਟਰੀ ਚ ਆਏ ਆ ਨਾ, ਅਸੀਂ ਆਪਣਾ ਕਹਿ ਲਓ ਕਿ ਬੁਰਾ ਪਾਰਟ ਉਧਰੋਂ ਲੈ ਕੇ ਨਾ ਆਈਏ, ਜਿਹਨਾਂ ਇਹਨਾਂ ਨੇ ਚੰਗਿਆਈਆਂ ਉਹ ਅਸੀਂ ਅਪਣਾ ਲਈਏ, ਆਪਣੀਆਂ ਬੁਰਾਈਆਂ ਪਿੱਛੇ ਛੱਡ ਆਈਏ।
ਹੂੰ ਜੀ। ਹੂੰ ਉਦੋਂ
ਉਦੋਂ ਹੀ ਭਾਜੀ ਹੇਟ ਵੱਧਦੀ ਹੈ, ਜਦੋਂ ਅਸੀਂ ਇਹਨਾਂ ਤੋਂ ਅਗੇਂਸਟ ਆਪਣਾ ਗੰਦ ਜਦੋਂ ਲਿਆ ਕੇ ਆਉਂਦੇ ਹਾਂ ਨਾ, ਹੇਟ ਉਦੋਂ ਵੱਧਦੀ ਹੈ।
ਜੀ। ਹੂੰ
ਜਦੋਂ ਅਸੀਂ ਇਹਨਾਂ ਦੇ ਸਿਸਟਮ ਨੂੰ ਕਹਿੰਦੇ ਕਿ ਠੀਕ ਹੈ ਤੁਹਾਡਾ ਸਿਸਟਮ ਗੁੱਡ ਆ, ਰੈਦਰ ਦੈਨ ਠੀਕ ਹੈ ਆਪਣੀ ਟ੍ਰੈਡੀਸ਼ਨ ਨੂੰ ਆਪਣੇ ਮੰਨੋ, ਤੁਹਾਡੀ ਰਿਲੀਜੀਅਸ ਟ੍ਰੈਡੀਸ਼ਨ ਤੁਹਾਨੂੰ ਅਧਿਕਾਰ ਆ, ਤੁਸੀਂ ਆਪਣੇ ਰਿਲੀਜੀਅਸ ਪਲੇਸ ਖੋਲੋ, ਮੱਥਾ ਟੇਕੋ, ਵਧੀਆ ਤਰੀਕੇ ਨਾਲ ਆਪਣੇ ਜੀਵਨ ਜਾਂਚ ਨੂੰ ਚਲਾਓ।
ਹੂੰ ਹੂੰ ਜੀ। ਹੂੰ
ਬਟ ਤੁਹਾਨੂੰ ਇਹ ਅਧਿਕਾਰ ਨਹੀਂ ਹੈ ਕਿ ਤੁਸੀਂ ਨੈਚੁਰਲ ਰਿਸੋਰਸ ਖਰਾਬ ਕਰੋ, ਤੁਸੀਂ ਇਹਨਾਂ ਕੰਟਰੀਜ਼ ਦਾ ਸਿਸਟਮ ਖਰਾਬ ਕਰੋ, ਉਹ ਤੁਹਾਨੂੰ ਅਧਿਕਾਰ ਨਹੀਂ ਹੈਗਾ।
ਜੀ।
ਤੁਸੀਂ ਇਹਨੂੰ ਚੂਜ਼ ਕੀਤਾ ਕੰਟਰੀ ਨੂੰ ਬੈਟਰਮੈਂਟ ਲਈ, ਤੁਸੀਂ ਬੈਟਰਮੈਂਟ ਲਈ ਚੂਜ਼ ਕੀਤਾ, ਰੈਦਰ ਦੈਨ ਫਿਰ ਤੁਸੀਂ ਕਹੋ ਨਹੀਂ ਜੀ ਅਸੀਂ ਤਾਂ ਆਪਣੀਆਂ ਚੀਜ਼ਾਂ ਪਿਛਲੀਆਂ ਵੀ ਨਾਲ ਲੈ ਕੇ ਆਉਣੀਆਂ, ਉਹ ਚੀਜ਼ਾਂ ਗਲਤ ਨੇ।
ਹਾਂ, ਚੂਜ਼ ਕੀਤਾ ਤੁਸੀਂ, ਬਿਲਕੁਲ ਜੀ। ਕਿਉਂਕਿ ਜਦੋਂ ਆਪਾਂ ਵੀਜ਼ਾ ਲਵਾਇਆ ਉਹ ਤਾਂ ਆਪਾਂ ਸਾਰੀਆਂ ਸ਼ਰਤਾਂ ਮੰਨ ਕੇ ਆਏ ਹਾਂ।
ਹਾਂਜੀ,
ਇੱਥੇ ਆ ਕੇ ਫਿਰ ਆਪਾਂ ਉਹੀ ਲਾਗੂ ਕਰਦੇ ਜਿਹੜੀਆਂ ਪਿਛਲੀਆਂ ਹੁੰਦੀਆਂ, ਹਨਾ?
ਬਿਲਕੁਲ ਬਿਲਕੁਲ।
ਅੱਛਾ, ਕਈ ਪ੍ਰੋਬਲਮ ਇਹ ਵੀ ਆ ਰਹੀਆਂ ਵੀ ਕਈ ਜਿਹੜੇ ਪਾਰਕਿੰਗ ਪਲਾਜ਼ੇ ਨਵੇਂ ਬਣ ਰਹੇ ਆ, ਉਹਦੀ ਪਾਰਕਿੰਗ ਜਿਹੜੀ ਬਹੁਤ ਘੱਟ ਹੁੰਦੀ ਹੈ, ਉਹਦੀ ਸਮੱਸਿਆ ਬਹੁਤ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਭਾਜੀ ਪਤਾ ਕਿ ਜਦੋਂ ਨਾ ਸਿਟੀ ਬਾਇਲਾਅ ਜਦੋਂ ਉਹਨਾਂ ਨੂੰ ਅਪਰੂਵ ਕਰਦੀ ਹੈ, ਕਿੰਨੀ ਵਾਰੀ ਸੁਣੀਦਾ ਕਿ ਪਲਾਜ਼ਾ ਅਪਰੂਵ ਹੋਣ ਨੂੰ ਟਾਈਮ ਲੱਗ ਰਿਹਾ, ਜਦੋਂ ਜਿਸ ਬੰਦੇ ਨੇ ਚੈਨਲ 'ਚ ਜਾਣਾ ਉਹਨੂੰ ਟਾਈਮ ਲੱਗਦਾ, ਤੇ ਜਿਹੜਾ ਥੋੜਾ ਅੰਡਰ ਦਾ ਟੇਬਲ ਕੰਮ ਮੈਨੂੰ ਤਾਂ ਲੱਗਦਾ ਫਿਰ ਜ਼ਿਆਦਾ ਹੋਣ ਲੱਗ ਪਿਆ, because ਇੱਕ ਲਿਮਟ ਹੁੰਦੀ ਹੈ ਕਿ ਇੱਥੇ ਕਿਹੜਾ ਬਿਜ਼ਨਸ ਆਏਗਾ, ਉਹਦੀ ਕਿੰਨੀ ਪਾਰਕਿੰਗ ਮਿਨੀਮਮ ਚਾਹੀਦੀ ਹੈ।
ਜੀ। ਹੂੰ ਹੂੰ
ਜਦੋਂ ਵੱਡੇ ਵੱਡੇ ਪਲਾਜ਼ੇ, ਆਪਾਂ ਵਾਲਮਾਰਟ ਵੱਡੇ ਪਲਾਜ਼ੇ ਜਾਂਦੇ ਹਾਂ, ਆਪਾਂ ਦੇਖਦੇ ਹਾਂ ਵਾਲਮਾਰਟ ਤੋਂ ਇੰਨੀ ਪਾਰਕਿੰਗ ਹੁੰਦੀ ਆ, 25 ਤੋਂ 30% ਪਾਰਕਿੰਗ ਹਮੇਸ਼ਾ ਖਾਲੀ ਹੁੰਦੀ ਹੈ, ਉਹ ਰੱਖਣਾ ਹੁੰਦਾ, ਉਹ ਮਿਨੀਮਮ ਰਿਕੁਆਇਰਮੈਂਟ ਹੈ, ਉਹ ਉਹਨਾਂ ਨੇ ਲੈ ਕੇ ਚੱਲਣਾ ਹੈ।
ਜੀ। ਖਾਲੀ ਹੁੰਦੀ ਉਹਨਾਂ ਦੀ, ਹਾਂਜੀ ਜੀ। ਹੂੰ
ਤੇ ਜਿਹੜੇ ਇੰਨੇ ਪਲਾਜ਼ੇ ਆਪਣੇ ਹੁਣ ਬਣ ਰਹੇ ਆ, ਉੱਥੇ ਤਾਂ ਗੱਡੀਆਂ ਹੀ ਨਹੀਂ ਲੱਗਦੀਆਂ। ਤੁਸੀਂ ਗਰੋਸਰੀ ਸਟੋਰ ਵੀ ਖੋਲਤਾ, ਤੁਸੀਂ ਉੱਥੇ ਮੈਡੀਕਲ ਬਿਲਡਿੰਗ ਵੀ ਆ, ਤੇ ਬੰਦੇ ਜੇ ਆ ਰਹੇ ਉਹ ਲਗਾਉਣਗੇ ਕਿੱਥੇ ਗੱਡੀ?
ਜੀ।
ਤਾਂ ਸਿਟੀ ਨੂੰ ਪਹਿਲਾਂ ਦੇਖਣਾ ਚਾਹੀਦਾ ਨਾ। ਤੁਸੀਂ ਬਿਜ਼ਨਸ ਅਪਰੂਵ ਜਦੋਂ ਕਰਦੇ ਆ, ਪੁੱਛੋ ਕਿ ਉੱਥੇ ਕਿਹੜਾ ਬਿਜ਼ਨਸ ਆ, ਉੱਥੇ ਇੰਨੀਆਂ ਪਾਰਕਿੰਗਾਂ ਚਾਹੀਦੀਆਂ।
ਹੂੰ ਜੀ ਜੀ। ਹੂੰ
ਉਹ ਕਹਿੰਦੇ ਠੀਕ ਆ, ਅੱਜ ਪਾਸ ਕਰਾ ਲਓ ਮਿਨੀਮਮ ਤੇ ਕਹਿ ਕੇ ਕੱਲ ਨੂੰ ਆਉਂਦਾ ਰਹੂਗਾ, ਉਦੋਂ ਸਿਟੀ ਨੂੰ ਬਾਅਦ ਚੋਂ ਜਵਾਬ ਦੇਈ ਹੈਗੀਆਂ, ਦੇਖਾਂਗੇ ਉਦੋਂ ਕੀ ਬਣਦਾ। ਗੱਲ ਆਇਆ ਪ੍ਰੋਬਲਮ ਇੱਥੇ ਹੈ।
ਜੀ, ਠੀਕ ਆ। ਤੇ ਇੱਕ ਇਹ ਜਿਹੜਾ ਆਪਣੇ ਪਲਾਜ਼ਿਆਂ ਦੇ ਵਿੱਚ ਅੱਗੇ ਇਹ ਹੁੰਦਾ ਸੀ ਵੀ ਜੇ ਕੋਈ ਪਲਾਜ਼ਾ ਨਵਾਂ ਬਣਦਾ ਤਾਂ ਉਹਦੇ ਵਿੱਚ ਜੇ ਰੈਸਟੋਰੈਂਟ ਇੱਕ ਖੁੱਲਿਆ ਤਾਂ ਇੱਕ ਹੀ ਖੁੱਲੂ, ਹੋਰ ਨਹੀਂ ਖੁੱਲਣੇ।
ਹਾਂਜੀ ਹਾਂਜੀ ਹਾਂਜੀ।
ਉਹ ਕੀ ਚੱਕਰ ਆ ਵੀ ਹੁਣ ਇੱਕ ਜਿਹੜੇ ਨਵੇਂ ਪਲਾਜ਼ੇ ਬਣਦੇ ਆ ਉਹਨਾਂ 'ਚ 4 4 5 5 ਆ ਜਾਂਦੇ ਰੈਸਟੋਰੈਂਟ?
ਨਹੀਂ ਭਾਜੀ, ਉਹ ਤਾਂ ਐਕਸਕਲੂਸਿਵਿਟੀ ਹੁੰਦੀ, ਉਹਦੀ ਸਿਟੀ ਦਾ ਨਹੀਂ ਕੋਈ ਲੈਣਾ ਦੇਣਾ। ਉਹ ਤਾਂ ਪ੍ਰਾਈਵੇਟ ਕੰਪਨੀਆਂ ਨੇ ਜਿਨ੍ਹਾਂ ਨੇ ਬਣਾਉਣਾ, ਉਹ ਤਾਂ ਉਹਨਾਂ ਦੇ ਹੱਥ ਆ ਕਿ ਉਹਨਾਂ ਨੇ ਕੀ ਦੇਣਾ।
ਹੂੰ ਓਕੇ।
ਉਹਦੇ ਵਿੱਚ ਸਿਟੀ ਤਾਂ ਸਿਰਫ ਇਹ ਚਾਹੁੰਦੀ ਹੈ ਕਿ ਉਹਨੂੰ ਸਿਸਟਮ ਨਾਲ ਅੰਡਰ ਲਾਅ ਜੋ ਰਿਕੁਆਇਰਮੈਂਟ ਬਸ ਉਹਦੇ ਅਕੋਰਡਿੰਗ ਬਣਾਓ।
ਹੂੰ
ਹਾਂਜੀ, ਉਹਦੇ 'ਚ ਸਿਟੀ ਨਹੀਂ ਕੁਝ ਕਰ ਸਕਦੀ।
ਕਿਉਂਕਿ ਹੁਣ ਜਿਹੜਾ ਆਪਣੇ ਉਹ ਕੰਟਰੀ ਸਾਈਡ ਤੇ ਬਣਿਆ ਪਲਾਜ਼ਾ, ਉਹ 'ਚ ਕਿੰਨੇ ਬਣ ਗਏ?
ਹਾਂਜੀ, ਨਹੀਂ ਬਣ ਗਏ, ਲੇਕਿਨ ਉਹਦੀ ਸਿਟੀ ਦੇ ਅੰਡਰ ਨਹੀਂ ਉਹ ਚੀਜ਼ ਹੈਗੀ। ਉਹ ਤੁਸੀਂ ਬਿਜ਼ਨਸ ਕਿਹੜਾ ਪਾਉਣਾ ਹੈ, ਉਹ ਉਹਨਾਂ ਨੇ ਵੇਚਤਾ, ਉਹਨਾਂ ਨੇ ਐਕਸਕਲੂਸਿਵਿਟੀ ਨਹੀਂ ਦਿੱਤੀ, ਬੰਦਾ ਉੱਥੇ ਜੋ ਮਰਜ਼ੀ ਖੋਲੇ, ਸਿਟੀ ਇਹ ਨਹੀਂ ਰੋਕ ਸਕਦੀ ਤੁਸੀਂ ਖੋਲਿਆ ਕੀ ਹੈ।
ਓਕੇ, ਅੱਛਾ ਅੱਛਾ ਜੀ।
ਹਾਂ, ਇਹ ਕਹਿ ਸਕਦੀ ਹੈ ਕਿ ਇਹ ਅਕੋਰਡਿੰਗ ਟੂ ਲਾਅ ਹੋਣਾ ਚਾਹੀਦਾ, ਇਹ ਨਹੀਂ ਕਿ ਤੁਸੀਂ ਉੱਥੇ ਬਾਰ ਖੋਲਦੇ ਹੋ ਜਿਹੜਾ ਬਿਨਾਂ ਲਾਇਸੈਂਸ ਪਰਮਿਟ ਦਾ।
ਹੂੰ ਹੂੰ ਲਾਇਸੈਂਸ ਤੋਂ ਬਿਨਾਂ।
ਮਤਲਬ ਜਿਹੜੀ ਚੀਜ਼ ਨੂੰ ਲਾਇਸੈਂਸ ਚਾਹੀਦਾ ਉਹ ਲੈਣਾ ਆ, ਬਟ ਇਹ ਰੋਕ ਨਹੀਂ ਸਕਦੇ ਤੁਹਾਨੂੰ ਕਿ ਤੁਸੀਂ ਕੋਈ ਵੀ ਹੋਰ ਬਿਜ਼ਨਸ ਖੋਲ੍ਹਣਾ।
ਓਕੇ।
ਜੇ ਤੁਸੀਂ ਰੈਸਟੋਰੈਂਟ ਖੋਲ੍ਹਣਾ, ਤੁਸੀਂ ਕਿਚਨ ਅਪਰੂਵ ਕਰਾਉਣੀ ਹੈ, ਅਪਰੂਵ ਕਰਾ ਕੇ ਚਲਾਉਣੀ ਹੈ, ਬਟ ਭਾਵੇਂ ਸਾਰੇ ਦਾ ਸਾਰਾ ਪਲਾਜ਼ਾ ਰੈਸਟੋਰੈਂਟ ਖੋਲ੍ਹ ਲਵੇ, ਸਿਟੀ ਇਹ ਨਹੀਂ ਕਹਿ ਸਕਦੀ ਇੰਨੇ ਰੈਸਟੋਰੈਂਟ ਕਿਉਂ ਪਾ ਰਹੇ ਹੋ।
ਹੂੰ ਓਕੇ। ਇੰਨੇ ਤੋਂ ਇੰਨੇ ਕੰਮ ਕਰ।
ਹਾਂ, ਉਹ ਸਿਟੀ ਨਹੀਂ ਰੋਕ ਸਕਦੀ ਕੋਈ।
ਅੱਛਾ, ਨਾਲ ਜਿਹੜੀ ਹੁਣ ਜਿਵੇਂ ਕਈ ਵਾਰੀ ਵੀਕਐਂਡ ਤੇ ਜਾਂ ਸਨੋ ਆਪਣਾ ਪੈ ਜਾਵੇ, ਸਨੋ ਹਟਾਉਣੀ ਹੈ, ਸਨੋ ਦੀ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ।
ਤੇ ਇਹ ਹੁਣ ਜਿਵੇਂ ਸਿਟੀ ਨੇ ਕਿਹਾ ਵੀ 100-100 ਡਾਲਰ ਐਕਸਟਰਾ ਲਾ ਦੇਣਾ, ਪਰ ਵਾਹਨ ਦੇ ਵਿੱਚ ਉਹ ਹੈ ਨਹੀਂ ਗਾ।
ਨਹੀਂ, ਉਹ ਉਹਨਾਂ ਨੇ ਭਾਜੀ ਇਹ ਨਾ ਪ੍ਰੋਵੀਜ਼ਨ ਦਿੱਤਾ ਸੀ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਜੇ ਤੁਹਾਡੀ ਜਿਹੜੀ ਬਰਫ਼ ਉੱਥੇ ਲੱਗਦੀ, ਢੇਰੀ ਲੱਗਦੀ ਹੈ, ਤੇ ਅਸੀਂ ਉਹ ਉੱਥੋਂ ਕਲੀਨ ਕਰਾਂਗੇ, ਤੁਹਾਨੂੰ ਚਾਰਜ ਕਰਾਂਗੇ।
ਚਾਹੁੰਦੇ ਹਾਂ। ਹੂੰ
ਵੌਨ ਨੇ ਤੇ ਇੱਕ ਦੋ ਹੋਰ ਮਤਲਬ ਸਿਟੀਜ਼ ਨੇ, ਉਹਨਾਂ ਨੇ ਇਹ ਕਿਹਾ ਸੀ ਅਸੀਂ ਮਿਨੀਮਮ ਤੁਹਾਨੂੰ ਚਾਰਜ ਕਰਾਂਗੇ ਤੇ we will help you out.
ਹੂੰ ਹੂੰ
So city to city depend ਕਰਦਾ। ਹੁਣ ਇਹ ਇਹਨਾਂ ਨੇ ਕਿਹਾ 100, ਜਿਹੜਾ ਲੈਣਾ ਚਾਹੂਗਾ ਸਰਵਿਸ ਉਹ ਕਹਿ ਦੂਗਾ, ਬਟ ਹਾਲੇ ਉਹਨਾਂ ਨੇ ਪ੍ਰੋਪਰਲੀ ਇਹਨੂੰ ਲੀਗਲੀ ਪਾਸ ਨਹੀਂ ਕੀਤਾ।
ਓਕੇ।
ਬਟ ਹਾਂ, ਇਹ ਜ਼ਰੂਰ ਹੈ ਕਿ ਬਜ਼ੁਰਗਾਂ ਨੂੰ ਪ੍ਰੋਬਲਮ ਆਉਂਦੀ ਹੈ, ਸਿਟੀ ਨੂੰ ਸੋਚਣਾ ਤਾਂ ਚਾਹੀਦਾ ਕਿ ਜਦੋਂ ਤੁਸੀਂ ਢੇਰੀ ਲਗਾ ਜਾਂਦੇ ਹੋ, ਉਹ ਇਨਸਾਨ ਜਿਹੜਾ ਉੱਥੇ ਬਜ਼ੁਰਗ ਰਹਿੰਦਾ ਉਹ ਤੋਂ ਚੱਕੇ ਨਹੀਂ ਹੋਣੀ, ਨਾਲੇ ਜੇ ਉਹ ਫਾਈਨੈਂਸ਼ੀਅਲੀ ਉਹਨਾਂ ਸਾਊਂਡ ਹੈ ਨਹੀਂ, ਪੈਨਸ਼ਨ ਤੇ ਰਹਿ ਰਿਹਾ, ਉਹ ਨਹੀਂ ਦੇ ਸਕਦਾ ਚੁਕਾਉਣ ਨੂੰ।
ਹੂੰ ਹੂੰ ਜੀ ਜੀ।
ਸੋ ਪ੍ਰੋਬਲਮ ਤਾਂ ਹੈਗੀ ਹੈ ਭਾਜੀ।
ਪ੍ਰੋਬਲਮ ਤਾਂ ਹੈ, ਇਹ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹਾਂਜੀ ਹਾਂਜੀ
ਅੱਛਾ, ਇੱਕ ਜਿਹੜੇ ਜਦੋਂ ਹੁਣ ਗੱਡੀਆਂ ਰੋਡ ਤੇ ਹੀ ਖੜੀਆਂ, ਮੰਨ ਲਓ ਕਿਸੇ ਦੀਆਂ ਹੁਣ ਇੱਕ ਘਰੇ 4 4 5 5 ਗੱਡੀਆਂ ਆਮ ਹੀ ਹੈਗੀਆਂ ਨੇ, ਜਦੋਂ ਹੁਣ ਗਾਰਬੇਜ ਚੱਕਣ ਵੀ ਆਉਂਦੇ ਤਾਂ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ।
ਹਾਂਜੀ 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 ਹਾਂਜੀ।
ਉਹਦੇ ਲਈ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਉਹ ਤਾਂ ਭਾਜੀ ਲੋਕਾਂ ਨੂੰ ਸਿਵਲ ਸੈਂਸ ਖੁਦ ਹੋਣੀ ਚਾਹੀਦੀ ਹੈ ਕਿ ਜੇ ਹੁਣ ਤੁਸੀਂ ਪਤਾ ਹੈ ਗਾਰਬੇਜ ਟਰੱਕ ਨੇ ਆਉਣਾ ਹੈ ਤੇ ਤੁਸੀਂ ਗੱਡੀ ਮੂਹਰੇ ਲਗਾ ਜਾਂਦੇ, ਗੱਲ ਤਾਂ ਉਹ ਨਾ ਹੁਣ ਜਿਹੜੇ ਬੇਸਮੈਂਟ 'ਚ ਰਹਿ ਰਹੇ ਉਹਨਾਂ ਨੂੰ ਪਰਵਾਹ ਹੀ ਨਹੀਂ ਹੁੰਦੀ, ਉਹ ਆਪਣੀ ਗੱਡੀ ਲਾ ਕੇ ਆਪਣਾ ਸੌ ਜਾਂਦੇ ਆ।
ਹਾਂ ਜੀ। ਹੂੰ ਹੂੰ
ਉੱਪਰ ਜਿਹੜੇ ਗਾਰਬੇਜ ਆ ਉਹ ਮੇਨ ਟੈਨੈਂਟ ਜਿਹੜਾ ਉੱਪਰ ਮੇਨ ਲੈਂਡਲੋਰਡ ਆ ਜਾਂ ਜਿਹੜਾ ਵੀ ਉੱਪਰਲੇ ਫਲੋਰ ਤੇ ਰਹਿੰਦਾ, ਉਹਦੀ ਜ਼ਿੰਮੇਵਾਰੀ ਹੁੰਦੀ, ਉਹਨੇ ਬਾਹਰ ਗਾਰਬੇਜ ਬੈਗ ਰੱਖਤੇ ਆ, ਮਤਲਬ ਬਿਨ ਰੱਖਤੇ ਆ।
ਜੀ।
ਹੁਣ ਟਰੱਕ ਆਏਗਾ, ਦੇਖੇਗਾ, ਦੋ ਤਿੰਨ ਵਾਰੀ ਹਾਰਨ ਮਾਰੇਗਾ, ਨਹੀਂ ਆਇਆ ਤਾਂ ਉਹਨੇ ਇੱਦਾਂ ਹੀ ਚੱਲ ਜਾਣਾ।
ਹੂੰ
ਪਰ ਪ੍ਰੋਬਲਮ ਕਿਹਨੂੰ? ਪ੍ਰੋਬਲਮ ਬਾਅਦ ਚੋਂ ਤੁਹਾਨੂੰ ਹੀ ਹੈ।
ਜੀ।
ਉਹ ਸਿਟੀ ਹੁਣ ਉਹ 'ਚ ਕੀ ਸਿਟੀ ਤੋਂ ਇਹੀ ਕਰ ਸਕਦੀ ਨਾ ਕਿ ਜੇ ਉਹ ਟਿਕਟਾਂ ਲਾਵੇ ਉਹਨਾਂ ਨੂੰ ਕਿ ਜਿਹੜੇ ਲੋਕ ਉਹਨਾਂ ਦੀ ਕੰਪਲੇਂਟ ਕਰਨ ਕਿ ਜੇ ਉਹ ਓਵਰ ਦਾ ਟਾਈਮ ਰਹਿ ਰਹੇ ਆ ਜਾਂ ਜਿੱਦਾਂ ਨਾਈਟ ਮਾਰਨਿੰਗ 2 to 6 ਨਹੀਂ ਅਲਾਊਡ ਗੱਡੀਆਂ, ਉਦੋਂ ਟਿਕਟ ਲੱਗੇ।
ਛੱਡ ਜਾਂਦੇ ਆ ਉਹ। ਹੂੰ ਜੀ। ਹੂੰ ਹੂੰ
ਉਹ ਤਾਂ ਲੋਕਾਂ ਨੂੰ ਭਾਜੀ ਸਿਵਲ ਸੈਂਸ ਵੀ ਹੋਣੀ ਚਾਹੀਦੀ ਨਾ ਹਰ ਚੀਜ਼ ਦੀ।
ਜੀ।
ਹਾਂਜੀ
ਇੱਕ ਲੋਕਾਂ ਨੂੰ ਇਹ ਹੈ ਵੀ ਜਿਹੜੀਆਂ ਸਿਟੀ ਮੀਟਿੰਗਾਂ ਕਰਦੀ ਹੈ ਵੀ ਉਹਦੇ ਵਿੱਚ ਆਮ ਲੋਕਾਂ ਨੂੰ ਇਨਵਾਈਟ ਨਹੀਂ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਐਕਚੁਅਲੀ ਭਾਜੀ ਦੋ ਤਿੰਨ ਤਰ੍ਹਾਂ ਮੀਟਿੰਗਸ ਹੁੰਦੀਆਂ ਨੇ। ਇੱਕ ਹੁੰਦੀ ਹੈ ਜਿਹੜੀ ਕਾਉਂਸਲ ਦੀ ਖੁਦ ਦੀ ਮੀਟਿੰਗ ਹੁੰਦੀ, ਕੋਈ ਬਾਇਲੋ ਪਾਸ ਕਰਨਾ ਜਾਂ ਉਹ 'ਤੇ ਵਿਚਾਰ ਕਰਨੀ। ਉਹਦੇ 'ਚ ਜਿੱਦਾਂ ਆਪਣਾ ਪਾਰਲੀਮੈਂਟ ਲੱਗਦਾ, ਉਹਦੇ ਵਿੱਚ ਆਮ ਜਨਤਾ ਨਹੀਂ ਜਾਂਦੀ ਹੁੰਦੀ।
ਹਾਂਜੀ।
ਇੱਕ ਹੁੰਦਾ ਕਿ ਕੁਐਸਚਨਿੰਗ ਰਾਉਂਡ ਹੋਣੇ ਜਾਂ ਲੋਕਾਂ ਦੀ ਮਤਲਬ ਮੰਗਾਂ ਸੁਣਨੀਆਂ। ਜਦੋਂ ਉਹ ਹੋਣੀ, ਉਦੋਂ ਲੋਕੀ ਲੋਕਾਂ ਨੂੰ ਬੁਲਾਉਂਦੇ ਆ, ਉਦੋਂ ਆਪਣੇ ਲੋਕੀ ਜਾਂਦੇ ਵੀ ਨਹੀਂ। ਲੋਕੀ ਜਾਣਗੇ, ਫਿਰ ਉਹਨੂੰ ਸਵਾਲ ਕਰਨ ਜੋਗੇ ਹੋਣਗੇ।
ਓਕੇ।
ਜਦੋਂ ਉੱਥੇ ਸਿਟੀ ਹਾਲ ਦੀ ਪਤਾ ਹੁੰਦੀ ਹੈ ਕਿ ਫਲਾਣੀ ਫਲਾਣੀ ਮੀਟਿੰਗ ਆਉਣੀ ਆ, ਜਾਂ ਕੋਈ ਜਿੱਦਾਂ ਉਹ ਪਿੱਛੇ ਜੇ ਉਦੋਂ ਹੋਇਆ ਸੀ ਕਿ ਲੋਕਾਂ ਦੀਆਂ ਬੇਸਮੈਂਟਾਂ ਜਿਹੜੀਆਂ ਉਹਨਾਂ ਨੇ ਲੀਗਲ ਕਰਾਓ, ਤਾਂ ਲੋਕਾਂ ਨੇ ਕਿੰਨਾ ਪ੍ਰੋਟੈਸਟ ਕੀਤਾ ਸੀ, ਉਦੋਂ ਸਾਰੇ ਪਹੁੰਚ ਗਏ।
ਪਹੁੰਚ ਗਿਆ।
ਇੱਦਾਂ ਹੀ ਸਾਰੇ ਇਕੱਠੇ ਹੋ ਕੇ ਜਾਣ ਕਿ ਸਾਡੀਆਂ ਮੰਗਾਂ ਨੇ, ਸਾਡੀਆਂ ਰਿਕੁਆਇਰਮੈਂਟਾਂ ਨੇ, ਸਾਨੂੰ ਮਿਲੋ, ਅਸੀਂ ਗੱਲਾਂ ਕਰਨਾ ਚਾਹੁੰਦੇ ਹਾਂ। ਕੋਈ ਨਾ ਕੋਈ ਗਰੁੱਪ ਮੋਹਰੀ ਹੋਵੇ, ਕੋਈ ਜਾਵੇ, ਲੋਕਾਂ ਨੂੰ ਕਰਨਾ ਤਾਂ ਪੈਣਾ ਆਪ ਹੀ ਹੈ, ਕਰਨਾ ਆਪ ਹੀ ਪੈਣਾ ਬਾਈ।
ਆਪ ਹੀ ਕਰਨਾ ਪੈਣਾ ਹੈ।
ਜੋ ਇਸ ਟਾਈਮ ਮਾਹੌਲ ਆ, ਇੰਨਾ ਟ੍ਰੈਫਿਕ, ਇੰਨਾ ਰਸ਼ ਆ, ਸਾਰਾ ਕੁਝ, ਸਿਟੀ ਮੈਨੂੰ ਲੱਗਦਾ ਉਹ ਕਹਿੰਦੇ ਹੋਣੇ ਸਾਡੇ ਕੋਲ ਟਾਈਮ ਹੀ ਨਹੀਂ, ਉਹ ਖੁਦ ਕਹਿੰਦੇ ਹੋਣੇ।
ਜੀ, ਕਿਉਂਕਿ ਸਿਟੀ ਇਹ ਆਪਣੀ ਹੈ ਵੀ ਬਰੈਂਪਟਨ ਯੰਗਰ ਸਿਟੀ ਆ।
ਹਾਂਜੀ, ਬਹੁਤ ਯੰਗ ਸਿਟੀ ਹੈ ਤੇ ਮਤਲਬ ਪੋਪੂਲੇਸ਼ਨ ਪਰ ਬਹੁਤ ਜ਼ਿਆਦਾ ਹੋ ਗਈ ਹੈ ਅਕੋਰਡਿੰਗ ਟੂ ਜਿਹੜਾ ਇਨਫਰਾਸਟ੍ਰਕਚਰ ਹੈ।
ਤੁਸੀਂ ਇਹ ਦੇਖੋ ਵੀ ਵੌਨ ਕਿੱਥੇ ਪਹੁੰਚ ਗਿਆ, ਮਿਸੀਸਾਗਾ ਕਿੱਥੇ ਪਹੁੰਚ ਗਿਆ, ਬਰੈਂਪਟਨ ਹਾਲੇ ਸਟਿਲ ਪਿੱਛੇ।
ਹਾਂਜੀ ਹਾਂਜੀ, ਕਿਉਂਕਿ ਉੱਥੇ ਭਾਜੀ ਵੌਨ ਹੋ ਗਿਆ ਜਾਂ ਮਿਸੀਸਾਗਾ ਹੋ ਗਿਆ ਨਾ, ਉੱਥੇ ਬਹੁਤ ਇਹ ਬਰੈਂਪਟਨ ਤੋਂ ਪੁਰਾਣੀਆਂ ਸਿਟੀਜ਼ ਨੇ, ਉੱਥੇ ਆਲਰੇਡੀ ਪਹਿਲਾਂ ਤੋਂ ਬਹੁਤ ਵੱਡੇ ਵੇਅਰ ਹਾਊਸ, ਵੱਡੀਆਂ ਕੰਪਨੀਆਂ ਪਹਿਲਾਂ ਹੀ ਬੈਠੀਆਂ ਨੇ।
ਓਕੇ।
ਸੋ ਜਦੋਂ ਪਹਿਲੀਆਂ ਬੈਠੀਆਂ ਨੇ, ਉਹਨਾਂ ਨੇ ਉਹ ਸਿਟੀ ਨਹੀਂ ਛੱਡਣੀ, ਕਿਉਂਕਿ ਸਿਟੀ ਨੇ ਉਹਨਾਂ ਨੂੰ ਆਲਰੇਡੀ ਵਧੀਆ ਪਰਕ ਦਿੱਤੇ ਹੋਏ ਆ।
ਜੀ।
ਜਾਂ ਤਾਂ ਹੁੰਦਾ ਫਿਰ ਉੱਥੇ ਨਾ ਹੁੰਦੇ ਤਾਂ ਇਹ ਨਵੀਂ, ਜਿੱਦਾਂ ਹੁਣ ਇੱਥੇ ਇਹਨਾਂ ਨੇ ਆਪਣਾ ਐਮਾਜ਼ੋਨ ਲੈ ਕੇ ਆਂਦਾ, ਐਮਾਜ਼ੋਨ ਦਾ ਵੇਅਰ ਹਾਊਸ ਆਇਆ। ਸੋ ਉਹ ਹੈਗੀ ਹੈ ਸਿਟੀ ਨੂੰ ਬਹੁਤ ਚੀਜ਼ਾਂ ਤੇ ਕਰਨ ਦੀ ਹੈਗੀ ਚੀਜ਼ ਦੀ ਲੋੜ ਆ, ਬਟ ਉਹ ਵਿਚਾਰ ਵਟਾਂਦਰਾ ਜਦੋਂ ਬਹਿ ਕੇ ਕਰਨਗੇ, ਮਤਲਬ ਮੇਅਰ ਐਂਡ ਕਈ ਜਗ੍ਹਾ ਤੇ ਮਤਲਬ ਸਿਟੀ ਦੀ ਪਾਵਰ ਵੀ ਨਹੀਂ ਹੁੰਦੀ, ਉਹ ਪ੍ਰੋਵਿੰਸ਼ੀਅਲ ਪਾਵਰ ਹੁੰਦੀ ਹੈ।
ਓਕੇ।
ਲੈਂਡ ਦੇ ਸਕਦੇ ਸਿਟੀ ਵਾਲੇ, ਲੈਂਡ ਦੇ ਸਕਦੇ ਆ, ਪਰ ਉਹ ਲੈਂਡ ਤੇ ਪ੍ਰੋਜੈਕਟ ਜਿਹੜੇ ਬਣਨੇ ਆ ਉਹ ਕਈ ਪ੍ਰੋਵਿੰਸ਼ੀਅਲ ਜਾਂ ਫੈਡਰਲ ਅਪਰੂਵਲ ਵੀ ਆਉਣੇ ਹੁੰਦੇ ਨੇ।
ਜੀ।
ਹਾਂਜੀ
ਉਹਦਾ ਸਿਟੀ ਦੇ ਜਿਹੜੇ ਕੌਂਸਲਰ ਨੇ ਕੀ ਕੀ ਡਿਊਟੀਆਂ ਹੁੰਦੀਆਂ ਨੇ?
ਭਾਜੀ, ਕਾਫੀ ਡਿਊਟੀਆਂ ਨੇ ਇਹਨਾਂ ਦੀਆਂ, ਡਿਪੈਂਡ ਕਰਦਾ ਕਿ ਮੇਨਲੀ ਤਾਂ ਜਦੋਂ ਆਪਣੀ ਜਿੰਨੀਆਂ ਵੀ ਆਪਾਂ ਕਹਿੰਦੇ ਇੰਡੀਆ ਵਿੱਚ ਆਪਾਂ ਗੱਲ ਕਰਦੇ ਹੁੰਦੇ, ਇਹ ਸਿਟੀ ਕਾਉਂਸਲਰ ਸੇਮ ਉਹ ਜਿੱਦਾਂ ਐਮਸੀ ਹੁੰਦੇ ਆ ਜਾਂ ਆਪਣੇ ਪਿੰਡਾਂ ਦੇ ਜ਼ਿਲ੍ਹਾ ਪ੍ਰੀਸ਼ਦ ਜਾਂ ਸੰਮਤੀ ਹੁੰਦੀ ਹੈ, ਸੇਮ ਉਦਾਂ ਹੀ ਪਾਵਰ ਇਹਨਾਂ ਦੀ ਹੈ ਕਿ ਲੋਕਲ ਜਿਹੜਾ ਇਨਫਰਾਸਟ੍ਰਕਚਰ ਸੜਕਾਂ ਦਾ, ਜਿਹੜਾ ਤੁਹਾਡਾ ਉੱਥੇ ਆਪਣਾ ਸਟਰੀਟ ਲਾਈਟਸ ਆ, ਤੁਹਾਡਾ ਸੀਵਰੇਜ ਆ, ਤੁਹਾਡੀਆਂ ਜਿਹੜੀਆਂ ਵੀ ਲੋਕਲ ਜਿਹੜੀਆਂ ਡਿਮਾਂਡਸ ਨੇ, ਜਿਹੜੀਆਂ ਰਿਕੁਆਇਰਮੈਂਟਾਂ ਨੇ, ਉਹ ਕਾਉਂਸਲਰਾਂ ਦੇ ਪਾਵਰ ਦੇ ਅੰਡਰ ਆਉਂਦੀਆਂ ਜੋ ਉਹਨਾਂ ਨੇ ਕਰਾਉਣੀਆਂ।
ਜੀ।
ਬਾਕੀ ਜਿਹੜੀਆਂ ਹਾਈਵੇਜ਼ ਹੋ ਗਈਆਂ, ਜਿਹੜੀਆਂ ਸਨੋ ਰਿਮੂਵਲ ਆ, ਇਹ ਅੱਗੇ ਅੱਗੇ ਦੇ ਅੱਗੇ ਫਿਰ ਜਾਂਦਾ।
ਓਕੇ।
ਹਾਂਜੀ
ਅੱਛਾ, ਹੁਣ ਇਹ ਵੀ ਪ੍ਰੋਬਲਮ ਆ ਰਹੀ ਹੈ ਛੋਟੇ ਜਿਹੜੇ ਬੱਚੇ ਆ ਵੀ ਕਮਿਊਨਿਟੀ ਸੈਂਟਰ ਦੇ ਵਿੱਚ ਜੇ ਉਹਨਾਂ ਨੇ ਸਵਿਮਿੰਗ ਸਿੱਖਣੀ ਆ ਤਾਂ ਉਹ ਕਹਿੰਦੇ ਜੀ ਸਾਡੇ ਕੋਲ ਸਪੇਸ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਜ਼ਿਆਦਾ ਕਿਉਂਕਿ ਪੋਪੂਲੇਸ਼ਨ ਬਹੁਤ ਜ਼ਿਆਦਾ ਤੇ ਸੈਂਟਰਸ ਕੋ ਉਨੀ ਕਹਿ ਲਓ ਅਵੇਲੇਬਿਲਟੀ ਨਹੀਂ ਹੈਗੀ, ਉਨੇ ਉਹਨਾਂ ਕੋ ਮਤਲਬ ਕੋਚ ਨਹੀਂ ਹੈਗੇ, ਟ੍ਰੇਨਰ ਨਹੀਂ ਹੈਗੇ, ਉਨੇ ਉਹਨਾਂ ਕੋਲ ਸਵਿਮਿੰਗ ਪੂਲ ਨਹੀਂ ਹੈਗੇ। ਉਹ ਤਾਂ ਇਹਨਾਂ ਨੂੰ ਬਣਾਉਣੇ ਹੀ ਪੈਣੇ ਆ, ਅਕੋਰਡਿੰਗ ਟੂ ਪੋਪੂਲੇਸ਼ਨ ਬਣਾਉਣੇ ਪੈਣੇ ਕਿ ਜਿਸ ਏਰੀਆ ਦੀ, ਹਰ ਏਰੀਆ ਬਰੈਂਪਟਨ ਦਾ ਜਿਹਦਾ ਈਸਟ, ਵੈਸਟ, ਨਾਰਥ, ਸਾਊਥ ਇਹਨਾਂ ਏਰੀਆ ਹੈ, ਵੈਸਟ ਵਿੱਚ ਬਹੁਤ ਪੋਪੂਲੇਸ਼ਨ ਹੈ, ਈਸਟ ਵਿੱਚ ਬਹੁਤ ਪੋਪੂਲੇਸ਼ਨ ਆ, ਜਿਹੜਾ ਸਾਊਥ ਹੈ ਉਹ ਇੰਡਸਟਰੀਅਲ ਵੀ ਮਿਕਸ ਆ, ਨਾਰਥ ਵਿੱਚ ਪੋਪੂਲੇਸ਼ਨ ਘੱਟ ਆ।
ਓਕੇ।
ਸੋ ਇਹਨਾਂ ਨੂੰ ਏਰੀਆ ਦੇ ਹਿਸਾਬ ਨਾਲ ਹੋਰ ਕਮਿਊਨਿਟੀ ਸੈਂਟਰ ਲਿਆਉਣੇ ਪੈਣੇ।
ਇਹ ਨਹੀਂ ਹੋ ਸਕਦਾ ਵੀ ਉਹਦੇ ਆਵਰ ਵਧਾ ਦੇਣੇ?
ਬਿਲਕੁਲ ਭਾਜੀ, ਆਵਰ ਵੀ ਵਧਾ ਸਕਦੇ ਆ। ਆਵਰ ਦਾ ਥੋੜਾ ਜਿਹਾ ਦਿੱਕਤ ਆਏਗੀ ਜੇ ਬੱਚੇ ਸਕੂਲ 'ਚ ਜਿਹੜੇ ਜਾਂਦੇ ਆ, ਉਹ 3 ਵਜੇ ਕਿਸੇ ਨੂੰ ਛੁੱਟੀ ਹੋ ਰਹੀ, ਕਿਸੇ ਨੂੰ 4 ਵਜੇ ਛੁੱਟੀ ਹੋ ਰਹੀ ਹੈ। ਫਿਰ ਉਸ ਤੋਂ ਬਾਅਦ ਰਾਤ ਲੇਟ ਨਾਈਟ ਜੇ ਬੱਚਾ ਵੱਧ ਤੋਂ ਵੱਧ 10 ਕਿ 11 ਵਜੇ ਤੱਕ ਤੁਸੀਂ ਕਹਿ ਲਓ, ਜੇ ਵੱਡੇ ਬੱਚੇ ਆ ਉਹ ਉਹਨੂੰ ਯੂਜ਼ ਕਰ ਸਕਦੇ, ਬਟ ਜੇ ਹੁਣ ਲੇਟ ਆਉਣਗੇ ਤਾਂ ਲੇਟ ਸੌਣਗੇ, ਸਵੇਰੇ ਸਕੂਲ ਵੀ ਜਾਣਾ। ਸੋ ਬੜੀਆਂ ਚੀਜ਼ਾਂ ਇਹਨਾਂ ਨੂੰ ਮੈਨੇਜ ਕਰਨੀਆਂ ਔਖੀਆਂ ਹੋ ਜਾਣਗੀਆਂ। ਵੀਕਐਂਡ ਤੇ ਦੇ ਸਕਦੇ ਜ਼ਿਆਦਾ ਆਵਰਸ, ਕਿ ਜਦੋਂ ਵੀਕਐਂਡ ਤੇ ਬਹੁਤ ਕਮਿਊਨਿਟੀ ਸੈਂਟਰ ਜਲਦੀ ਬੰਦ ਹੋ ਜਾਂਦੇ ਆ। ਵੀਕਐਂਡ ਤੇ ਦੇ ਸਕਦੇ ਕਿ ਫਰਾਈਡੇ ਲੇਟ ਨਾਈਟ ਤੱਕ ਚੱਲੇ, ਸੈਟਰਡੇ ਲੇਟ ਨਾਈਟ ਤੱਕ ਚੱਲੇ, 12 ਵਜੇ ਤੱਕ, ਮਤਲਬ ਰਾਤ ਦੇ 11 ਵਜੇ ਤੱਕ ਚੱਲੇ, ਮਾਰਨਿੰਗ ਅਰਲੀ 5-6 ਵਜੇ ਖੁੱਲ ਕੇ, ਉਹ ਚੀਜ਼ਾਂ ਥੋੜੀਆਂ ਆਵਰਸ ਦਾ ਕਰ ਸਕਦੇ। ਬਟ ਕਈ ਜਗ੍ਹਾ ਹੁਣ ਅਸੀਂ ਵੀ ਕਹਿ ਸਕਦੇ ਹਾਂ, ਬਟ ਕਈ ਜਗ੍ਹਾ ਉਹਨਾਂ ਦੀ ਵੀ ਪਾਲਿਸੀਜ਼ ਉਹਨਾਂ ਦੇ ਹੱਥ ਨਹੀਂ ਹੁੰਦੀ। ਹੁਣ ਹਾਂ, ਬਣਾ ਦੇਣਗੇ, ਹੋਰ ਸਵਿਮਿੰਗ ਪੂਲ ਆ ਜਾਣਗੇ, ਉਹ ਬਣਾ ਸਕਦੇ ਆ। ਕਮਿਊਨਿਟੀ ਸੈਂਟਰ, ਲਾਇਬ੍ਰੇਰੀਜ਼ ਹੋਰ ਹੋਣੀਆਂ ਚਾਹੀਦੀਆਂ, ਪੋਪੂਲੇਸ਼ਨ ਬਹੁਤ ਜ਼ਿਆਦਾ, ਉਹਦੇ ਹਿਸਾਬ ਨਾਲ ਹੋਣੀਆਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ ਉਹਦੇ ਨਾਲ। ਅੱਛਾ, ਕਈ ਜਿਹੜੇ ਹੁਣ ਜਿਵੇਂ ਧਾਰਮਿਕ ਸਥਾਨ ਆ, ਉੱਥੇ ਪਾਰਕਿੰਗ ਲੋਟ ਦੀ ਬਹੁਤ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਉਹਦੇ ਲਈ ਸਿਟੀ ਨੂੰ ਕੀ ਕਰਨਾ ਚਾਹੀਦਾ ਵੀ ਪਰਮਿਟ ਦੇਖ ਕੇ ਦੇਣ ਉਹ ਜਾਂ ਕਿੱਦਾਂ?
ਮੋਸਟਲੀ ਭਾਜੀ ਜਿੰਨੇ ਵੀ ਧਾਰਮਿਕ ਸਥਾਨ ਨੇ, ਚਾਹੇ ਚਰਚ, ਚਾਹੇ ਮਸਜਿਦਾਂ, ਚਾਹੇ ਗੁਰਦੁਆਰੇ, ਸਾਰੇ ਅਪਰੂਵ ਪਾਰਕਿੰਗ ਦੀ ਲਿਮਿਟ ਦੇ ਹਿਸਾਬ ਨਾਲ ਹੀ ਹੁੰਦੇ। ਸਾਰਿਆਂ ਕੋਲ ਪਾਰਕਿੰਗ ਅਪਰੂਵ ਹੁੰਦੀ ਹੈ, ਬਟ ਹੁਣ ਜਦੋਂ ਜਨਤਾ ਜ਼ਿਆਦਾ ਆਉਣੀ ਆ, ਉਹਦੇ ਵਿੱਚ ਸਿਟੀ ਵੀ ਨਹੀਂ ਕੁਝ ਕਰ ਸਕਦੀ, ਉਹ ਤਾਂ ਇਹੀ ਕਰ ਸਕਦੀ ਟਿਕਟਾਂ ਹੀ ਲਗਾਏਗੀ ਜਿਹੜੀ ਸੜਕਾਂ ਤੇ ਗੱਡੀਆਂ ਲੱਗੀਆਂ ਨੇ। ਉਹ ਤਾਂ ਲੋਕਾਂ ਨੂੰ ਦੇਖਣਾ ਪਏਗਾ ਕਿ ਕਿੱਥੇ ਬਾਈ ਲਾਅ ਕਿੱਥੇ ਅਪਰੂਵਡ, ਉੱਥੇ ਪਾਰਕਿੰਗ ਲਗਾਉਣ, ਰੈਦਰ ਦੈਨ ਕਿ ਉਹਨਾਂ ਨੂੰ ਹੁੰਦਾ ਕਿ ਜਿੱਥੇ ਮਰਜ਼ੀ ਚੜ੍ਹ ਜਾਈਏ ਗੱਡੀ, ਘਾਹ ਤੇ ਚੜ੍ਹ ਜਾਈਏ, ਤਾਂ ਫਿਰ ਉਹ ਆਪ ਨਹੀਂ ਨਾ ਸੋਚਦੇ। ਹਾਂਜੀ।
ਜਿੱਦਾਂ ਹੁਣ ਇਦਾਂ ਹੀ ਲੱਗਦਾ ਵੀ ਹਰ ਵਾਰੀ ਬਰੈਂਪਟਨ ਦੇ ਨਾਲ ਜ਼ਿਆਦਾ ਧੱਕਾ ਹੋ ਜਾਂਦਾ ਜਾਂ ਇੱਥੇ ਫੰਡਸ ਘੱਟ ਆਉਂਦੇ ਜਾਂ ਕਿਵੇਂ ਆ, ਜਿਵੇਂ ਹੁਣ LRT ਦਾ ਕਿੰਨਾ ਲਮਕਿਆ ਪਿਆ ਕੰਮ ਉਹ।
ਹਾਂਜੀ ਭਾਜੀ, ਇਦਾਂ ਨਾ ਪਾਲਿਸੀਜ਼ ਹੁੰਦੀਆਂ। LRT ਬਹੁਤ ਲੇਟ ਹੋ ਗਈ ਹੁਣ ਇਹਦੇ ਵਿੱਚ, ਕਿਉਂਕਿ ਪੀਲ ਰੀਜਨ ਪੂਰਾ ਇਨਵੋਲਵਡ ਹੈ, ਕੱਲਾ ਬਰੈਂਪਟਨ ਨਹੀਂ ਹੈ। ਹੁਣ ਉਹ ਪਾਲਿਸੀਜ਼ ਮਿਸੀਸਾਗਾ ਕੀ ਕਹਿ ਰਿਹਾ, ਮਿਸੀਸਾਗਾ ਕਹਿੰਦਾ ਮੇਰੀ ਇੰਨੀ ਫੰਡਿੰਗ ਹੋ ਗਈ, ਬਰੈਂਪਟਨ ਉਨੀ ਫੰਡਿੰਗ ਲਿਆਵੇ, ਤਾਂ ਬਰੈਂਪਟਨ ਫੰਡਿੰਗ ਲਿਆਵੇ, ਉਧਰ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਵੀ ਫੰਡਿੰਗ ਦੇਣੀ ਹੁੰਦੀ ਹੈ। ਸੋ ਉਹ ਡਿਪੈਂਡ ਕਰਦਾ ਉਹਨੇ ਕਿੰਨੀ ਫੰਡਿੰਗ ਤੋਂ ਪਿੱਛੇ ਲੈਕ ਕਰਦੇ ਪਏ ਆ, ਉਹ ਚੀਜ਼ਾਂ ਫਿਰ ਤੁਹਾਨੂੰ ਪਤਾ ਲਟਕ ਜਾਂਦਾ ਕੰਮ।
ਬਰੈਂਪਟਨ ਵਾਲਿਆਂ ਤੋਂ ਹੋਇਆ ਹੀ ਨਹੀਂ ਉਹ, ਉਹਨਾਂ ਦੇ ਪੈਸੇ ਜਿੰਨੇ ਆਏ ਸੀ ਉਹ ਵਾਪਸ ਲੈ ਗਏ।
ਹਾਂਜੀ, ਉਹ ਚੱਕਰ ਹੀ ਹੋਇਆ ਨਾ, ਇਹਨਾਂ ਤੋਂ ਓਨਾ ਪੈਸਾ ਨਹੀਂ ਇਕੱਠਾ ਹੋਇਆ, ਪੈਸਾ ਉਹਨਾਂ ਪਾਉਣਾ ਹੁੰਦਾ ਪੂਲ 'ਚ। ਸੋ ਉਹ ਖਰਚੇ ਹੋ ਗਏ ਤੇ ਸਾਡੇ ਖਰਚੇ ਬਹੁਤ ਇੱਥੇ ਆਲਰੇਡੀ ਬਹੁਤ ਸਾਡੇ ਖਰਚੇ ਆ, ਤੋਂ LRT 'ਚ ਅਸੀਂ ਓਨਾ ਪੈਸਾ ਲੈ ਪਾ ਨਹੀਂ ਸਕਦੇ। ਐਂਡ ਬਰੈਂਪਟਨ ਦਾ ਬਹੁਤ ਛੋਟਾ ਏਰੀਆ ਜਿਹਨੇ LRT ਨਾਲ ਸਰਵ ਹੋਣਾ, ਮੋਸਟਲੀ ਮਿਸੀਸਾਗਾ ਦਾ ਜ਼ਿਆਦਾ ਏਰੀਆ ਸੀ।
ਯੂਨੀਵਰਸਿਟੀ ਦਾ ਵੀ ਰੌਲਾ ਪੈਂਦਾ ਵੀ ਬਰੈਂਪਟਨ ਦੇ ਕੋਲ ਸਪੇਸ ਨਹੀਂ ਹੈ ਯੂਨੀਵਰਸਿਟੀ ਬਣਾਉਣ ਦੇ ਲਈ।
ਦੇਖੋ, ਸਪੇਸ ਤਾਂ ਕ੍ਰੀਏਟ ਕਰਨੀ ਪੈਂਦੀ, ਸਪੇਸ ਤਾਂ ਜਦੋਂ ਵੇਅਰ ਹਾਊਸਾਂ ਲਈ ਵੀ ਹੈਗੀ। ਯੂਨੀਵਰਸਿਟੀ ਦੀ ਹੁਣ ਇਹਨਾਂ ਨੇ ਰੀਸੈਂਟਲੀ ਯੂਨੀਵਰਸਿਟੀ ਆਫ toronto ਨੂੰ ਕੈਂਪਸ ਲਈ ਅਲਾਉ ਕੀਤਾ। ਸੋ ਮੈਡੀਕਲ ਸੈਂਟਰ ਉਹਨਾਂ ਦਾ ਬਣ ਗਿਆ ਆਲਰੇਡੀ। ਉਹਨਾਂ ਨੇ ਕੁਈਨ ਦੇ ਉੱਤੇ ਜਿੱਥੇ ਆਪਣਾ ਬਰੈਮਲੀ ਸਿਟੀ ਸੈਂਟਰ, ਉਹਦੇ ਨਾਲ ਉੱਥੇ ਮੈਡੀਕਲ ਕੈਂਪਸ ਬਣਾਤਾ ਤੇ ਜਦ ਨੂੰ ਮੇਨ ਕੈਂਪਸ ਉਹ ਰੈਡੀ ਕਰ ਰਹੇ। ਹਾਂਜੀ।
ਓਕੇ ਕਮਲ ਜੀ, ਤੁਸੀਂ ਸਟੂਡੀਓ ਚ ਆਏ, ਸਾਡੇ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਭਾਜੀ, thank you, thank you sir.
Thank you ਵੀਰੇ, thank you, ਸਤਿ ਸ਼੍ਰੀ ਅਕਾਲ।